ਵਜ਼ੀਰ ਖਾਨ ਦੀ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਹੈ। ਗੱਜ ਕੇ ਫਤਿਹ ਬੁਲਾਉਂਦੇ ਨੇ। ਸੁੱਚਾਨੰਦ ਖੱਤਰੀ ਪਾਸਿਓਂ ਬੋਲਦਾ, ਉਹ ਬੱਚਿਓ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇਹ ਸੂਬੇ ਸਰਹੰਦ ਦੀ ਕਚਹਿਰੀ ਹੈ, ਇੱਥੇ ਝੁੱਕ ਕੇ ਸਲਾਮ ਕਰੋ। ਤੇ ਸਾਹਿਬਜ਼ਾਦੇ ਦੋਨੋਂ ਬੋਲਦੇ ਨੇ, ਅਸੀਂ ਗੁਰੂ ਦੇ ਬੱਚੇ ਹਾਂ, ਸਾਡਾ ਸਿਰ ਇੱਕ ਅਕਾਲ ਤੋਂ ਬਿਨਾਂ, ਇੱਕ ਵਾਹਿਗੁਰੂ ਤੋਂ ਬਿਨਾਂ ਕਿਸੇ ਦੂਜੇ ਅੱਗੇ ਨਹੀਂ ਝੁਕਦਾ। ਕੀ ਅੱਜ ਇਹ ਜੁਰਤ ਹੈ? ਸਾਡਾ ਤੇ ਮੱਠੀਆਂ ਦੇ ਅੱਗੇ ਸਿਰ ਝੁਕੀ ਜਾਂਦਾ ਹੈ। ਅੱਜ ਤਾਂ ਹੱਥਾਂ ਵਿੱਚ ਸੀਸੀਆਂ ਫੜੀਆਂ, ਕੋਈ ਵੀਰਵਾਰ ਕਿਤੇ ਦੀਵਾ ਜਗਾਉਣ ਜਾ ਰਿਹਾ, ਕੋਈ ਕਿਸੇ ਬਾਬੇ ਦੇ ਪੈਰਾਂ 'ਚ ਬੈਠਾ, ਕੋਈ ਕਿਸੇ ਦੀਆਂ ਪਰਕਰਮਾ ਕਰਦਾ ਫਿਰਦਾ, ਕੋਈ ਕਿਸੇ ਦੇ ਨਾਲ ਜਾ ਕੇ ਤੁਰਦਾ ਫਿਰਦਾ। ਪੁੱਤਰ ਧੀ ਦਾ ਆਨੰਦ ਕਾਰਜ ਕਰਨਾ ਹੋਵੇ ਤੇ ਪੁੱਛਣਾ ਪੁੱਛਦੇ ਫਿਰਦੇ ਕਈ, ਕਿਹੜਾ ਦਿਨ ਚੰਗਾ ਤੇ ਕਿਹੜਾ ਦਿਨ ਮਾੜਾ। ਸਿਰਾਂ ਤੇ ਦਸਤਾਰੇ ਸਜਾਏ ਤੇ ਹੱਥ ਵਿਖਾਉਂਦੇ ਫਿਰਦੇ ਨੇ, ਹੱਥ ਵਿਖਾਉਂਦੇ ਫਿਰਦੇ, ਗੁੱਟਾਂ ਨਾਲ ਧਾਗੇ, ਗਿੱਟਿਆਂ ਨਾਲ ਧਾਗੇ, ਕਾਲੇ ਲਾਲ ਗਿੱਟਿਆਂ ਨਾਲ। ਮੈਂ ਇੱਕ ਨੌਜਵਾਨ ਮਿਲਿਆ, ਉਹਦੇ ਕਾਲਾ ਧਾਗਾ ਗਿੱਟੇ ਨਾਲ ਬੱਧਾ। ਮੈਂ ਕਿਹਾ ਤੂੰ ਕਾਲਾ ਧਾਗਾ ਗਿੱਟੇ ਨਾਲ ਕਿਉਂ ਬੱਧਾ? ਕਹਿੰਦਾ ਮੇਰੀ ਡਿਸਕ ਹਿੱਲੀ ਆ। ਮੈਂ ਕਿਹਾ ਅੱਜ ਮੈਨੂੰ ਪਹਿਲੀ ਵਾਰ ਪਤਾ ਲੱਗਾ ਵੀ ਤੇਰੀ ਡਿਸਕ ਤੇਰੇ ਗਿੱਟੇ 'ਚ ਆ। ਮੈਂ ਕਿਹਾ ਗਿੱਟਿਆਂ 'ਚ ਡਿਸਕ ਹੁੰਦੀ? ਮੈਂ ਕਿਹਾ। ਤੋਂ ਬਾਅਦ 'ਚ ਉਹਦੇ ਪਿਤਾ ਨੂੰ ਮਿਲਿਆ ਮੈਂ, ਮੈਂ ਕਿਹਾ ਜੀ ਤੁਹਾਡੇ ਬੱਚੇ ਨੇ ਧਾਗਾ ਕਿਉਂ ਬੱਧਾ? ਕਹਿੰਦਾ ਰਾਤ ਨੂੰ ਤਬਕਦਾ ਸੀ, ਉਹਦੀ ਮਾਂ ਨੇ ਕਿ ਬਾਬੇ ਕੋਲ ਲਿਆ ਕੇ ਬੰਨ੍ਹਤਾ ਉਹਦੇ। ਹੁਣ ਤੁਸੀਂ ਆਪੇ ਲਾਓ ਹਿਸਾਬ, ਜਦੋਂ ਭੂਤਾਂ ਵਾਲੇ ਨਾਟਕ ਵੇਖਣੇ ਰਾਤ ਨੂੰ ਤਬਕਣਾ ਹੀ ਆ। ਸੋਹਲਾ ਸਾਹਿਬ ਦੀ ਬਾਣੀ ਸਾਡੇ ਘਰੋਂ ਚਲੇ ਗਈ। ਕਦੀ ਰਾਤ ਨੂੰ ਸਿੱਖ ਸੌਣ ਤੋਂ ਪਹਿਲਾਂ ਪੜ੍ਹਦਾ ਸੀ, ਕਰੋ ਬੇਨੰਤੀ ਸੁਣੋ ਮੇਰੇ ਸੰਤ ਟਹਿਲ ਕੀ। ਹੁਣ ਰਾਤ ਨੂੰ ਸੀਰੀਅਲ ਆਉਂਦੇ ਆ ਤੇ ਉਹ ਵੀ ਐਡੇ ਭੈੜੇ ਆ ਸੀਰੀਅਲ ਬਣਾਉਣ ਵਾਲੇ, ਖਤਮ ਉੱਥੇ ਕਰਦੇ ਆ ਜਿੱਥੇ ਉਹ ਕੋਈ ਡਰਾਉਣਾ ਜਿਹਾ ਸੀਨ ਹੁੰਦਾ, ਉਧਰੋਂ ਲਾਈਟ ਚਲੀ ਜਾਂਦੀ ਆ ਜਾਂ ਹਨੇਰਾ ਹੋ ਜਾਂਦਾ। ਆਪਾਂ ਆਪਣੇ ਘਰਾਂ 'ਚ ਹੀ ਡਰੀ ਜਾਂਦੇ ਆ, ਘਰਾਂ 'ਚ ਹੀ ਤਬਕੀ ਜਾਂਦੇ ਆ ਆਪਾਂ। ਜਿੱਦਾਂ ਦੀ ਖੁਰਾਕ ਤੁਸੀਂ ਆਪਣੇ ਸਰੀਰ 'ਚ ਪਾਓਗੇ, ਕਿੱਥੇ ਉਹ ਮਾਵਾਂ ਤੇ ਕਿੱਥੇ ਆਪਣਾ, ਕਿੱਥੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਤਗੜਾ ਜਿਗਰਾ। ਸਾਰਾ ਦਿਨ ਸਵਾਲ ਜਵਾਬ ਹੋਏ, ਸ਼ਾਮਾਂ ਨੂੰ ਸਾਹਿਬਜ਼ਾਦਿਆਂ ਨੂੰ ਫਿਰ ਵਾਪਸ ਲਿਆਂਦਾ ਗਿਆ। ਮਾਤਾ ਜੀ ਪੁੱਛਦੇ ਨੇ, ਪੁੱਤਰੋ ਕੀ ਗੱਲਾਂ ਬਾਤਾਂ ਹੋਈਆਂ? ਜੋ ਜੋ ਹੋਇਆ ਉਹਨਾਂ ਦੱਸਿਆ। ਮਾਤਾ ਜੀ ਨੇ ਮੱਥੇ ਚੁੰਮੇ ਸਾਹਿਬਜ਼ਾਦਿਆਂ ਦੇ ਕਿ ਤੁਸੀਂ ਪਹਿਲੇ ਇਮਤਿਹਾਨ ਚੋਂ ਪਾਸ ਹੋਏ ਜੇ। ਜਦੋਂ ਕਿਤੇ ਬੱਚਾ ਡੋਲਣ ਲੱਗੇ ਨਾ, ਮਾਵਾਂ ਕੋਲ ਦਲੀਲਾਂ ਹੁੰਦੀਆਂ ਨੇ, ਜਾਂ ਦਾਦੇ ਦੀ ਜਾਂ ਪਿਤਾ ਦੀ, ਵੱਡਿਆਂ ਦੀਆਂ ਦਲੀਲਾਂ ਹੁੰਦੀਆਂ ਸਮਝਾਉਣ ਵਾਸਤੇ। ਹੁਣ ਸਾਹਿਬਜ਼ਾਦਿਆਂ ਨੂੰ ਉਹਨਾਂ ਨੂੰ ਪਰਪੱਕ ਕਰਨ ਵਾਸਤੇ ਮਾਤਾ ਗੁਜਰ ਕੌਰ ਦੇ ਕੋਲ ਕਿਹੜੀ ਦਲੀਲ ਹੈ? ਉਹਨਾਂ ਦੇ ਪਿਤਾ ਦੀ, ਉਹਨਾਂ ਦੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਨਾਂ ਦੇ ਪੜਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਜਦੋਂ ਘਰ ਹੀ ਐਡਾ ਤਗੜਾ, ਦਲੀਲਾਂ ਹੀ ਐਡੀਆਂ ਤਗੜੀਆਂ, ਪਿੱਛੋਂ ਐਨਰਜੀ ਐਡੀ ਮਿਲ ਰਹੀ ਆ, ਸਿਰ ਤੇ ਆਪਣੇ ਆਪ ਹੀ ਉੱਚਾ ਹੋਣਾ ਵਾ। ਲਗਾਤਾਰ ਇਦਾਂ ਦੂਜੇ ਦਿਨ ਵੀ ਸੇਮ ਇਦਾਂ ਹੀ, ਤੀਜੇ ਦਿਨ, ਤਿੰਨ ਦਿਨ ਕਚਹਿਰੀ 'ਚ ਲਗਾਤਾਰ ਪੇਸ਼ ਕੀਤਾ ਜਾਂਦਾ ਰਿਹਾ। ਡਰਾਵੇ ਦਿੱਤੇ, ਲਾਲਚ ਦਿੱਤੇ, ਨਾ ਸਾਹਿਬਜ਼ਾਦੇ ਲਾਲਚਾਂ 'ਚ ਆਏ, ਨਾ ਕਿਸੇ ਤੋਂ ਭੈ ਭੀਤ ਹੋਏ। ਅਖੀਰ ਤਿੰਨ ਦਿਨ ਕਚਹਿਰੀ ਕਚਹਿਰੀ ਦੀ ਪੇਸ਼ੀ ਤੋਂ ਬਾਅਦ ਉਹਨਾਂ ਸਾਹਿਬਜ਼ਾਦਿਆਂ ਨੂੰ ਫਿਰ ਜਿਹੜੀਆਂ ਸਜ਼ਾਵਾਂ ਦਿੱਤੀਆਂ ਗਈਆਂ, ਉਹ ਕਵੀ ਦੁੰਨਾ ਸਿੰਘ ਹੰਡੂਰੀਆ ਦੀ ਕਦੀ ਲਿਖਤ ਪੜ੍ਹ ਕੇ ਵੇਖਿਓ। ਪਿੱਪਲ ਦੇ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਨੂੰ ਗਲੇਲੇ ਵੀ ਮਾਰੇ ਗਏ, ਪੀਪਲ ਬਾਂਧ ਗਲੇਲੇ ਮਾਰੇ। ਇਹ ਸ਼ਬਦ, ਇਹ ਕਵੀ ਦੁੰਨਾ ਸਿੰਘ ਹੰਡੂਰੀਆ ਪਤਾ ਕੌਣ ਸੀ? ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਸਮੇਤ ਨਿਕਲਦੇ ਨੇ, ਇਹ ਨਾਲ ਸੀ, ਇਹਦੀ ਡਿਊਟੀ ਲਾਈ ਸੀ ਮਹਾਰਾਜ ਨੇ ਕਿ ਤੂੰ ਪਾਸੇ ਰਹਿ ਕੇ ਇਹ ਸਾਰੀ ਹਿਸਟਰੀ ਨੂੰ ਕਲਮਬੰਦ ਕਰਨਾ ਹੈ। ਇਹ ਕਵੀ ਦੁੰਨਾ ਸਿੰਘ ਹੰਡੂਰੀਆ ਸਮਕਾਲੀ ਸੀ, ਬਾਕੀ ਰਾਈਟਰਾਂ ਤੇ ਬਾਅਦ ਵਿੱਚ ਉਤਾਰੇ ਕੀਤੇ ਨੇ। ਇਹ ਜਿਹੜੀ ਅਸਲ ਲਿਖਤ ਆ ਨਾ ਸਾਡੇ ਕੋਲ, ਇਹ ਤੇ ਆਪਾਂ ਕਦੀ ਸੁਣੀ ਸੁਣਾਈ ਨਹੀਂ। ਉਹਦੇ 'ਚ ਤਾਂ ਸਿੱਧਾ ਲਿਖਿਆ ਕਿ ਪਿੱਪਲ ਦੇ ਥੱਲੇ ਖਿਲਾਰ ਕੇ ਬੰਨ੍ਹ ਕੇ ਸਾਹਿਬਜ਼ਾਦਿਆਂ ਦੀਆਂ ਇੱਦਾਂ ਬਾਹਾਂ ਤੇ ਗਲੇਲਾਂ, ਰੋੜੇ ਪੱਥਰ ਮਾਰੇ ਗਏ ਸਾਹਿਬਜ਼ਾਦਿਆਂ ਦੇ ਅੱਖਾਂ ਵਿੱਚ, ਮੂੰਹ ਤੇ। ਬਾਅਦ ਵਿੱਚ ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾਂਦਾ ਸਾਹਿਬਜ਼ਾਦਿਆਂ ਨੂੰ। ਜਾਨੀ ਖਾਂ, ਮਾਨੀ ਖਾਂ, ਜਦੋਂ ਅਸੀਂ ਪੜ੍ਹਦੇ ਹਾਂ, ਅੱਛਾ ਤੁਸੀਂ ਵੇਖੋ, ਸ਼ਾਸ਼ਲ ਬੇਗ ਤੇ ਬਾਸਲ ਬੇਗ ਇਹ ਵੀ ਸਮਾਣੇ ਦੇ ਜਲਾਦ, ਜਾਨੀ ਖਾਂ ਤੇ ਮਾਨੀ ਖਾਂ ਇਹ ਵੀ ਸਮਾਣੇ ਦੇ ਜਲਾਦ। ਜਿਹੜਾ ਸਮਾਣਾ ਇਲਾਕਾ ਸੀ ਨਾ, ਉਹ ਜਲਾਦਾਂ ਦਾ ਵੱਜਣ ਲੱਗ ਪਿਆ ਸੀ, ਕਿਉਂਕਿ ਜਲਾਦ ਹੈ ਹੀ ਉਸ ਇਲਾਕੇ ਦੇ ਸੀ। ਜਾਨੀ ਖਾਂ, ਮਾਨੀ ਖਾਂ ਵੀ ਉਧਰ ਦਾ ਸੀ ਤੇ ਸ਼ਾਸ਼ਲ ਬੇਗ, ਬਾਸਲ ਬੇਗ ਵੀ ਉੱਥੋਂ ਦੇ ਸੀ। ਯਾਨੀ ਕਿ ਦਾਦਾ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਵੀ ਸਮਾਣੇ ਦੇ ਤੇ ਅੱਗੇ ਪੋਤਰਿਆਂ ਨੂੰ ਸ਼ਹੀਦ ਕਰਨ ਵਾਲੇ ਵੀ ਜਿਹੜੇ ਜਲਾਦ ਆ ਉਹ ਸਮਾਣੇ ਦੇ। ਯਾਨੀ ਕਿ ਇੰਜ ਕਹਿ ਲਓ, ਉਧਰ ਵੀ ਜੱਦੀ ਪੁਰਸ਼ੀ ਜਲਾਦ ਨੇ, ਇਧਰ ਜੱਦੀ ਪੁਰਸ਼ੀ ਸ਼ਹਾਦਤ ਦਾ ਜਾਮ ਪੀਣ ਵਾਲੇ ਨੇ, ਪਰ ਸਾਹਿਬਜ਼ਾਦੇ ਡੋਲੇ ਨਹੀਂ। ਇਹ ਕਿੱਡੀ ਤਗੜੀ ਗੱਲ ਹੈ। ਇੱਥੇ ਵੱਡੇ ਵੱਡੇ ਭਗਵਾਨ ਅਖਵਾਉਣ ਵਾਲੇ, ਜਿਨ੍ਹਾਂ ਨੂੰ ਲੋਕ ਅੱਜ ਪੂਜਦੀ ਹੈ ਦੁਨੀਆ, ਲੋਕ ਸਿਰ ਝੁਕਾਉਂਦੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਡੋਲ ਗਏ ਅਖੀਰਲੇ ਸਮੇਂ ਤੇ ਆਣ ਕੇ।